ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਗੇ ਹਾਂ ਆਪਾਂ ਪੌੜੀ ਦਾ ਕਾਲਬ ਕਰਨ। ਸਭ ਤੋਂ ਪਹਿਲਾਂ ਆਪਾਂ ਗਾਡਰ ਰੱਖਿਆ, ਵੇਖੋ, ਉਧਰਲੀ ਸਾਈਡ ਖੁੱਡਾ ਮਾਰ ਲਿਆ। ਇਸ ਤਰੀਕੇ ਨਾਲ ਆਪਾਂ ਗਾਡਰ ਦੇ ਥੱਲੇ ਇੱਟਾਂ ਦੇ ਕੇ ਗਾਡਰ ਨੂੰ ਬਰੋਬਰ ਕਰ ਲਿਆ। ਆਪਾਂ ਦੂਸਰੀ ਸਾਈਡ ਵੀ ਖੁੱਡਾ ਮਾਰ ਲਿਆ ਤੇ ਫਿਰ ਆਪਾਂ ਗਾਡਰ ਦੂਸਰਾ ਟਿਕਾ ਦਿੱਤਾ। ਇਸ ਤਰੀਕੇ ਨਾਲ ਲੈਵਲ ਕਰਕੇ ਉਸ ਤੋਂ ਬਾਅਦ ਆਪਾਂ ਜਿਹੜਾ ਪਹਿਲਾ ਸਟੈਪ ਆ ਲਾਉਣਾ ਸਟਾਰਟ ਕਰਤਾ। ਇਹ ਤੁਸੀਂ ਵੇਖ ਸਕਦੇ ਆਪਾਂ ਸਟੈਪ ਵਾਲੀ ਪੌੜੀ ਜਿਹੜੀ ਇਸ ਤਰੀਕੇ ਨਾਲ ਚੜ੍ਹਾਉਣੇ ਆ, ਤੇ ਜੇ ਮੰਨ ਲਓ ਤੁਸੀਂ ਸਲੈਬ ਵਾਲੀ ਪੌੜੀ ਚੜ੍ਹਾਉਣੀ ਆ ਤੇ ਫਿਰ ਗਾਡਰਾਂ ਦੀ ਮਿਣਤੀ ਜਿਹੜੀ ਆ ਉਹ ਆਪਾਂ ਇਸ ਤਰੀਕੇ ਨਾਲ ਸਿੱਧੀ ਕੰਧ ਨਾਲ ਨਹੀਂ ਲਾ ਸਕਦੇ। ਫਿਰ ਆਪਾਂ ਉਰਲੇ ਬੰਨੇ ਜਿੱਥੇ ਆਪਣੀ ਸਲੈਬ, ਯਾਨੀ ਕਿ ਜਿੱਥੇ ਕੁ ਆਪਾਂ ਪੌੜੀ ਦਾ ਜਿਹੜਾ ਸਟਾਪ ਹੁੰਦਾ ਵਾ, ਸਾਹ ਲੈਣ ਵਾਲੀ ਜਗ੍ਹਾ ਬਣਾਉਣੀ ਜਿਸ ਤਰ੍ਹਾਂ ਮੰਨ ਲਓ, ਉੱਥੇ ਆਪਾਂ ਉਸ ਚੀਜ਼ ਨੂੰ ਬੰਨ੍ਹ ਲੈਂਦੇ ਹਾਂ ਬਾਲੇ ਗਾਡਰ ਨੂੰ, ਮਤਲਬ ਬਾਲਾ ਕੋਈ ਬੰਨ੍ਹ ਕੇ, ਹੈ ਨਾ, ਗਾਡਰ ਰੱਖਦੇ। ਤੇ ਜਿਸ ਤਰ੍ਹਾਂ ਸਟੈਪ ਵਾਲੀ ਪੌੜੀ ਚੜ੍ਹਾਉਣੀ ਆ, ਤੁਸੀਂ ਇਸ ਤਰੀਕੇ ਨਾਲ ਗਾਡਰ ਜਿਹੜੇ ਆ ਸਿਰੇ ਤੱਕ ਲਾ ਸਕਦੇ ਜੀ, ਜਿਸ ਤਰ੍ਹਾਂ ਅਸੀਂ ਲਾਇਆ। ਉਸ ਤੋਂ ਬਾਅਦ ਅਸੀਂ ਆਵੇ ਕੱਲਾ ਕੱਲਾ ਸਟੈਪ ਜਿਹੜਾ ਵਾ ਇਸ ਤਰੀਕੇ ਨਾਲ ਚੜ੍ਹਾ ਰਹੇ ਹਾਂ। ਤੁਸੀਂ ਚੈੱਕ ਕਰ ਸਕਦੇ ਜੇ। ਜਿਹੜਾ ਵੀ ਕੋਈ ਵੀਰ ਭਰਾ ਇਸ ਤਰੀਕੇ ਨਾਲ ਸਟੈਪ ਵਾਲੀ ਪੌੜੀ ਬਣਾਉਣਾ ਚਾਹੁੰਦਾ ਹੋਵੇ, ਇਸ ਵੀਡੀਓ ਨੂੰ ਪੂਰੀ ਤਰ੍ਹਾਂ ਧਿਆਨ ਨਾਲ ਦੇਖੇ, ਵੇਖ ਕੇ ਧਿਆਨ ਨਾਲ ਆਈਡੀਆ ਲਾਵੇ, ਆਪਣਾ ਦਿਮਾਗ ਚਲਾਵੇ ਤੇ ਉਸ ਤੋਂ ਬਾਅਦ ਇਹ ਵੀਡੀਓ ਵੇਖ ਕੇ ਪੌੜੀ ਚੜ੍ਹਾਉਣੀ ਸਟਾਰਟ ਕਰ ਸਕਦਾ। ਇਹ ਵੀਡੀਓ ਪੂਰੀ YouTube ਤੇ ਮਿਲੂਗੀ, ਇੰਸਟਾ ਤੇ ਇਹਦੇ ਥੋੜ੍ਹੇ ਥੋੜ੍ਹੇ ਪਾਰਟ ਮਿਲਣਗੇ, ਫੇਸਬੁੱਕ ਤੇ ਵੀ ਮਿਲੂਗੀ। ਤੇ ਇਹ ਵੀਡੀਓ ਤੁਸੀਂ ਪੂਰੀ ਵੇਖਣੀ ਆ ਤੇ ਵੀਡੀਓ ਵੇਖ ਕੇ ਤੁਸੀਂ ਇਸ ਤਰੀਕੇ ਨਾਲ ਪੌੜੀ ਜਿਹੜੀ ਆ ਸਟੈਪ ਵਾਲੀ, ਜ਼ੈਡ ਪੌੜੀ ਜਿਹਨੂੰ ਕਹਿ ਦਿੰਦੇ ਆਪਾਂ, ਜ਼ੈਡ ਪੌੜੀ ਚੜ੍ਹਾ ਸਕਦੇ ਜੇ। ਇਸ ਪੌੜੀ ਨੂੰ ਆਪਾਂ ਵੇਖੋ ਜੀ, ਵਾਰ-ਵਾਰ ਮਿਣਤੀ ਜ਼ਰੂਰੀ ਆ, ਮਿਣਤੀ ਵੀ ਕਰਨੀ ਆਪਾਂ। ਇਹ ਨਾਲ ਮੇਰੇ ਗੁਰਭੇਜ ਵੀਰ, ਤੇ ਗੁਰਭੇਜ ਵੀਰ ਦੀ ਸਪੀਡ ਤੁਸੀਂ ਵੇਖ ਰਹੇ ਜੇ। ਸਪੀਡ ਦੇ ਵਿੱਚ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਤਕਰੀਬਨ ਸਾਨੂੰ ਜਿਹੜੀ ਪੌੜੀ ਚੜ੍ਹਾਉਣ ਤੇ ਘੱਟੋ ਘੱਟ ਜਿਹੜਾ ਪਹਿਲਾ ਸਮਾਂ ਲੱਗਾ ਸਾਨੂੰ ਆ 2 ਤੋਂ 2 ਘੰਟੇ ਦੇ ਕਰੀਬ, 3 ਘੰਟੇ ਦੇ ਕਰੀਬ ਜਿਹੜਾ ਸਮਾਂ ਲੱਗਣਾ। ਟੋਟਲ ਪੌੜੀ ਮਤਲਬ ਚੜ੍ਹਨ ਤੇ ਘੱਟੋ ਘੱਟ ਅੱਧੇ ਦਿਨ ਤੋਂ ਜ਼ਿਆਦਾ ਸਮਾਂ ਲੱਗ ਜਾਣਾ। 4 ਵੱਜਣਗੇ, ਸਵੇਰੇ ਅਸੀਂ ਸਟਾਰਟ ਕੀਤੀ, ਜਿਵੇਂ ਕਿ 9:30 ਵਜੇ ਪੌੜੀ ਸਟਾਰਟ ਕੀਤੀ ਆ। ਉਸ ਤੋਂ ਬਾਅਦ ਆਪਾਂ ਜਿਹੜੀ ਪੌੜੀ ਤੁਸੀਂ ਵੇਖ ਰਹੇ ਜੇ, ਇਸ ਟਾਈਮ ਆਪਾਂ ਚੌਂਕੀ ਦੇ ਬਰਾਬਰ ਪਹੁੰਚ ਗਏ ਹਾਂ। ਹੁਣ ਆਪਾਂ ਚੌਂਕੀ ਦੀ ਜਿਹੜੀ ਆ ਅੱਡੇ ਜਿਹੜੇ ਚੌਂਕੀ ਵਾਲਾ ਲਾਵਾਂਗੇ। ਇੱਕ ਇੱਕ ਅੱਡਾ ਜੇ ਰਹਿੰਦਾ ਆਪਣਾ ਲਾ ਕੇ, ਉਸ ਤੋਂ ਬਾਅਦ ਜਿਹੜੀ 4 ਇੰਚੀ ਪਲੇਟ ਲਿਆਂਦੀ ਆਪਾਂ, ਉਹ 4 ਇੰਚੀ ਪਲੇਟ ਰੱਖਾਂਗੇ। ਉਸ ਤੋਂ ਬਾਅਦ ਇਹ 6 ਇੰਚੀ ਆਪਣਾ ਅੱਡਾ ਵਾ। 6 ਇੰਚੀ ਅੱਡਾ ਇਸ ਤਰੀਕੇ ਨਾਲ ਬਣਾ ਰਹੇ ਆਂ ਆਪਾਂ। 4 ਇੰਚੀ ਪਲੇਟ ਰੱਖਾਂਗੇ, ਉਹਦੇ ਉੱਤੇ ਆਉਣਾ 6 ਇੰਚੀ ਆਪਣਾ 2 ਫੁੱਟ ਦੀ ਪਲੇਟ ਰੱਖ ਕੇ ਤੇ ਇਹਦਾ 6 ਇੰਚੀ ਅੱਡਾ ਪੂਰਾ ਹੋਊਗਾ। ਆਹ ਵੇਖੋ ਜੀ, ਇਹ ਆਪਣੀ 33 ਇੰਚੀ ਜਿਹੜੀ ਆ ਜਗ੍ਹਾ ਆਪਾਂ ਕਵਰ ਕਰਾਂਗੇ। ਯਾਨੀ ਕਿ ਜਿਹੜੀ ਚੌਂਕੀ ਆ, ਜਦੋਂ ਇਹਦੀ ਭਰਾਈ ਹੋਊਗੀ, ਇਹਦੀ 3 ਫੁੱਟ ਪੂਰੀ ਜਿਹੜੀ ਹੋ ਜਾਊਗੀ। ਇਸ ਤਰੀਕੇ ਨਾਲ ਆਪਾਂ ਇਹਨੂੰ ਲੈਵਲ 'ਚ ਕਰ ਲਿਆ। ਹੁਣ ਆਪਾਂ ਇਹਦਾ ਮੋੜ ਜਿਹੜਾ ਲਾਉਣਾ, ਉਹਦੇ ਲਈ ਤਿਆਰੀ ਕਰਾਂਗੇ। ਉਸੇ ਤਰੀਕੇ ਨਾਲ ਆਪਾਂ ਦੋ ਖੁੱਡੇ ਮਾਰ ਲਏ ਆ ਤੇ ਇਸ ਤਰੀਕੇ ਨਾਲ ਗਾਡਰ ਜਿਹੜਾ ਆਪਾਂ ਟਿਕਾ ਕੇ ਉਹਦੀ ਮਿਣਤੀ ਲੈ ਲਈ ਹੈ। ਇੱਥੇ ਹੁਣ ਆਪਾਂ ਬਾਲਾ ਪਾਉਣਾ ਵਾ। ਇਹ ਗੁਰਭੇਜ ਵੀਰ ਦੇ ਆਪਾਂ ਪੂਰੀ ਜਿਹੜੀ ਜੁਰਤ ਵੇਖੀ ਹੈ ਇੱਥੇ ਆਪਾਂ। ਗੁਰਭੇਜ ਵੀਰ ਨੂੰ ਆਪਾਂ ਪੂਰੀ ਤਰ੍ਹਾਂ ਜੁਰਤ ਵੇਖਣ ਤੋਂ ਬਾਅਦ ਜਿਹੜਾ ਬਾਲਾ ਆਪਾਂ ਐਂ ਪੂਰਾ ਲਿਆ ਕੇ ਅੜਾ ਤਾ। ਇਸ ਤੋਂ ਬਾਅਦ ਦੂਸਰਾ ਖੁੱਡਾ ਮਾਰ ਕੇ ਉਹਦੇ ਨਾਲ ਜਿਹੜੀ ਤਰੀਕਾ ਕੀਤਾ। ਇਹ ਥੋੜ੍ਹਾ ਗਾਡਰ ਆਪਣਾ ਵੱਡਾ ਸੀ ਕਰਕੇ ਖੁੱਡਾ ਆਪਾਂ ਨੂੰ ਖੁੱਲ੍ਹਾ ਕਰਨਾ ਪਿਆ। ਇਹ ਆਪਾਂ ਭੇਜੇ ਨੂੰ ਕਿਹਾ ਵੀ ਖੁੱਲ੍ਹਾ ਕਰ ਦੇ ਖੁੱਡਾ, ਹੈ ਨਾ। ਭੇਜੇ ਵੀਰ ਨੇ ਖੁੱਡਾ ਖੁੱਲ੍ਹਾ ਕਰਤਾ। ਉਹਤੋਂ ਬਾਅਦ ਆਪਾਂ ਜਿਹੜਾ ਗਾਡਰ ਟਿਕਾ ਕੇ ਤੇ ਉਸ ਤੋਂ ਬਾਅਦ ਅਗਲਾ ਅੱਡਾ ਲਾਉਣਾ ਸਟਾਰਟ ਕੀਤਾ। ਇਹਦੇ ਲਈ ਆਪਾਂ 4 ਇੰਚੀ ਅੱਗੇ ਲਵਾਂਗੇ, 6 ਇੰਚੀ ਦੀ ਪਲੇਟ ਪਾਵਾਂਗੇ। 4 ਇੰਚੀ ਅੱਗੇ ਕਿਉਂ ਲਵਾਂਗੇ? ਇਸ ਕਰਕੇ ਲਵਾਂਗੇ ਕਿ ਜਦੋਂ ਵੀ ਆਪਣੀ ਪੌੜੀ ਦੀ ਭਰਾਈ ਹੋਣੀ ਆ, 3 ਇੰਚੀ ਭਰਾਈ ਹੋਣੀ ਆ, ਤੇ ਉਹ ਜਿਹੜੀ ਪੌੜੀ ਆਪਣੀ ਸਲੈਬ ਦੇ ਉੱਤੇ ਨਾ ਚੜ੍ਹੇ। ਸੋ ਆਹ ਤਰੀਕਾ ਆਪਣਾ ਵੇਖ ਸਕਦੇ ਤੁਸੀਂ। ਇਹ ਵੀਡੀਓ ਥੋੜ੍ਹੀ ਲੰਮੀ ਆ, ਯੂਟਿਊਬ ਤੇ ਪੂਰੀ ਵੇਖਿਓ ਜ਼ਰੂਰ। ਇਹ ਕਲੀਅਰਲੀ ਕਿਉਂਕਿ ਇਸ ਕਰਕੇ ਨਹੀਂ ਕਿ ਤਾਂ ਕਰਕੇ ਧੁੱਪ ਪੈਂਦੀ ਹੈ ਨਾ ਗਾੜਲੇ ਪਾਸੇ, ਤੇ ਜਿਹੜਾ ਆਪਣਾ ਫੋਨ ਪਿਆ ਉਹ ਥੋੜ੍ਹਾ ਓਹਲੇ ਪਿਆ ਵਾ। ਸੋ ਵੀਡੀਓ ਸਾਰੀ ਵੇਖਣੀ ਜ਼ਰੂਰੀ ਹੈ ਤੁਹਾਡੇ ਵਾਸਤੇ। ਆਹ ਹੁਣ ਆਪਣਾ ਦੂਸਰਾ ਅੱਡਾ ਜਿਹੜਾ ਸਟੈਪ ਜਿਹੜਾ ਆਪਣਾ ਸਟਾਪ ਤੋਂ ਬਾਅਦ ਦੂਸਰਾ ਅੱਡਾ ਆਪਣਾ ਲੱਗਣਾ ਸ਼ੁਰੂ ਹੋ ਗਿਆ। ਇਸੇ ਤਰੀਕੇ ਨਾਲ ਸਾਰੇ ਅੱਡੇ ਆਪਾਂ ਲਾਵਾਂਗੇ। ਤੁਸੀਂ ਭੇਜੇ ਵੀਰ ਤੋਂ ਗਾਣਾ ਸੁਣ ਸਕਦੇ ਹੋ ਓਨਾ ਚਿਰ। ਭੇਜੇ, ਗਾਣਾ ਸੁਣਾ ਦੇ ਕੋਈ। ਭੇਜਾ ਦੂਰ ਆ, ਉਹਦੀ ਪਹੁੰਚ ਤੋਂ ਬਾਹਰ ਆਪਣੀ, ਤੇ ਭੇਜਾ ਉਦਾਂ ਗਾਣਾ ਤੁਹਾਨੂੰ ਸੁਣਾਉਂਦਾ। ਤੁਰ ਗਈਆਂ ਜਿੰਦੜੀਆਂ ਹਾਣ ਦੀਆਂ, ਤੈਨੂੰ ਪਈਆਂ ਕਾਹਲੀਆਂ ਜਾਣ ਦੀਆਂ। ਇਹ ਗਾਣਾ ਭੇਜਾ ਵੀਰ ਆਮ ਗਾਉਂਦਾ ਰਹਿੰਦਾ ਏ। ਤੇ ਤੁਸੀਂ ਵੇਖੋ, ਹਰਭਜਨ ਮਾਨ ਦਾ ਗਾਣਾ ਏ। ਕੱਲ੍ਹ ਇੱਕ ਗਾਣਾ ਸੁਣਦੇ ਸੀ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਇਸੇ ਤਰ੍ਹਾਂ ਸਟੈਪ ਸਾਡੇ ਇੱਕ ਬਣਦਾ, ਇੱਕ ਫੇਰ ਦੂਸਰਾ ਲਾਉਣਾ ਸ਼ੁਰੂ ਕਰ ਦਿੰਦੇ ਆ। ਕਹਿੰਦਾ, ਘਰ ਨੂੰਹ ਨੇ ਸਾਂਭ ਲਿਆ। ਆਹ ਦੇਖ ਸਕਦੇ ਤੁਸੀਂ, ਵੀਡੀਓ ਪੂਰੀ ਵੇਖਣੀ ਤੁਹਾਡੇ ਵਾਸਤੇ ਵੀ ਜ਼ਰੂਰੀ ਆ। ਆਹ ਇਸ ਤਰੀਕੇ ਨਾਲ ਆਪਾਂ ਜਿਹੜੀ ਆ ਪੌੜੀ ਚੜ੍ਹਾਉਣੀ ਸਟਾਰਟ ਕੀਤੀ ਆ ਤੇ ਉਸ ਤੋਂ ਬਾਅਦ ਆਪਣੇ ਅੱਡੇ ਇੱਥੇ ਪਹੁੰਚ ਗਏ। ਤੇ ਹੁਣ ਅੱਗੇ ਜਾ ਕੇ ਆਪਾਂ ਜਿਹੜੇ ਅੱਡੇ ਆ, ਨਾਲ ਹੀ ਨਾਲ ਟੇਪ ਵੀ ਲਾ ਰਹੇ ਆ। ਟੇਪ ਇਸ ਕਰਕੇ ਲਾ ਰਹੇ ਆ ਕਿਉਂਕਿ ਵੈਲਡਿੰਗ ਦਾ ਕੰਮ ਟੇਪ ਦਿੰਦੀ ਆ। ਜਿਹੜੇ ਮਾੜੇ ਮੋਟੇ ਅੱਡੇ ਜਿਹੜੇ ਗਾਂਹ ਪਿਛਾਂਹ ਨਾ ਹੋਣ, ਇਸ ਕਰਕੇ ਟੇਪ ਅਸੀਂ ਜ਼ਰੂਰੀ ਲਾ ਰਹੇ ਨਾਲ ਨਾਲ। ਤੁਸੀਂ ਚੈੱਕ ਕਰ ਸਕਦੇ ਹੋ।
ਇਹ ਆਪਣੀ ਦੋ ਸਟਾਪਾਂ ਤੱਕ ਜਿਹੜੀ ਪੌੜੀ ਆਪਾਂ ਕੰਪਲੀਟ ਕੀਤੀ ਆ। ਐਂਡ ਤੇ ਸਾਰੀ ਪੌੜੀ ਕੰਪਲੀਟ ਕਰਕੇ ਪੂਰੀ ਵੀਡੀਓ ਬਣਾਵਾਂਗੇ ਆਪਾਂ ਨਾਲ ਦੀ ਨਾਲ। ਇੰਸਟਾ, YouTube ਸਾਰੇ 'ਚ ਆਪਣੇ ਵੇਖਣ ਨੂੰ ਮਿਲੂਗੀ ਤੁਹਾਨੂੰ। YouTube channel ਤੇ ਪੂਰੀ ਵੀਡੀਓ ਵੇਖਣ ਨੂੰ ਮਿਲੂਗੀ। ਇੰਸਟਾ ਤੇ ਆਪਣੀ ਜਿਹੜੀ ਸਟਾਪ 'ਚ ਛੋਟੇ ਛੋਟੇ ਪਾਰਟ ਤੇ ਫੇਸਬੁੱਕ ਤੇ ਵੀ ਪਾਵਾਂਗੇ ਆਪਾਂ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਪਿਆਰ ਬਖਸ਼ੋ ਇਸ ਨਿਮਾਣੇ ਕਲਾਕਾਰ ਨੂੰ। ਹੁਣ ਇਸ ਤੋਂ ਬਾਅਦ ਭੇਜਾ ਕੀ ਕਹਿੰਦਾ, ਕਹਿੰਦਾ ਯਾਰ ਗੋਰੇ ਨੂੰ ਵੀ ਜਾਚ ਦੱਸੀਏ। ਹੁਣ ਸਾਡਾ ਗੋਰਾ ਮਿਸਤਰੀ ਜਿਹੜਾ ਵਾ, ਆਹ ਇੱਕ ਅੱਡਾ ਅਸੀਂ ਲਾਵਾਂਗੇ, ਇਸ ਤੋਂ ਬਾਅਦ ਜਿਹੜਾ ਗੋਰਾ ਮਿਸਤਰੀ ਜਿਹੜਾ ਐਂਡਲਾ ਅੱਡਾ ਲਾਊਗਾ। ਆਹ ਅੱਡਾ ਲਾ ਕੇ ਆਪਾਂ ਗੋਰੇ ਨੂੰ ਆਖਾਂਗੇ ਵੀ ਲਾ ਪੁੱਤਰਾ ਅੱਡਾ। ਹੁਣ ਸਾਡਾ ਗੋਰਾ ਆ ਗਿਆ। ਗੋਰੇ ਤੋਂ ਤੇ ਸਾਹ ਲੈਣ ਲਈ ਉਮੀਦ ਕੀਤੀ ਸੀ, ਪਰ ਆਪਾਂ ਨੂੰ ਖਪਣਾ ਜ਼ਿਆਦਾ ਪਿਆ। ਇਹ ਵੇਖ ਸਕਦੇ ਹੋ ਤੁਸੀਂ ਗੋਰੇ ਦੇ ਤਰੀਕੇ। ਹੌਲੀ ਹੌਲੀ ਚਲੋ ਚੇਲੇ ਵੀ ਗੁਰੂ ਬਣਨਗੇ ਕਦੇ। ਠੀਕ ਆ ਜੀ। ਮੈਂ ਭੇਜਾ ਵੀਰ ਕੋਈ ਗੱਲਬਾਤ ਦੱਸੂਗਾ। ਭੇਜਾ ਲਾਗੋਂ ਦੀ ਲੰਘਦਾ, ਫੇਰ ਭੱਜ ਜਾਂਦਾ। ਆਹ ਵੇਖੋ ਜੀ, ਫੇਰ ਅਸੀਂ ਆਹ ਵੱਢ ਕੇ ਬਾਲੇ ਦੋਵਾਂ ਸਾਈਡਾਂ ਤੇ ਲਾਏ। ਫੇਰ ਇਹਨੂੰ ਪੂਰਾ ਗੁਣੀਆਂ 'ਚ ਕਰਕੇ, ਲੈਵਲ 'ਚ ਕਰਕੇ ਆਹ ਬਾਲਾ ਵੱਢਣ ਦੀ ਤਰੀਕੇ ਦੀ, ਟੇਢਾ ਬਾਲਾ ਵੱਢਿਆ, ਫੇਰ ਨਹੀਂ ਸੂਤਰ ਆਇਆ, ਫੇਰ ਵੱਢਿਆ। ਤਿੰਨ ਵਾਰ ਸਾਨੂੰ ਬਾਲਾ ਜਿਹੜਾ ਵਾ ਵੱਢ ਵੱਢ ਕੇ ਦੁਬਾਰਾ ਦੁਬਾਰਾ ਵੱਢਣਾ ਪਿਆ। ਉਸ ਤੋਂ ਬਾਅਦ ਸਾਡਾ ਸੈਟਿੰਗ ਆਈ। ਉਸ ਤੋਂ ਬਾਅਦ ਅਸੀਂ ਥੋੜ੍ਹੀ ਕੰਧ ਵੱਢੀ, ਫਿਰ ਇਸ ਤਰੀਕੇ ਨਾਲ ਅਸੀਂ ਪੌੜੀ ਦੀ ਸਲੈਬ ਜਿਹੜੀ ਟਿਕਾਈ। ਇਸ ਤਰੀਕੇ ਨਾਲ ਸਾਡੀ ਇਹ ਪੌੜੀ ਜਿਹੜੀ ਆ 35 ਇੰਚੀ ਬਣੀ।